ਦਈਏ, ਬਹੁਤ ਸਾਰੇ ਵਿਦਿਆਰਥੀਆਂ ਦੇ ਫੋਨ ਆਇਆ, ਤੁਹਾਡੀ ਸੇਵਾ ਦੇ ਵਿੱਚ ਜਿਹੜਾ ਸਾਰਾ ਇਹ ਦੱਸਿਆ ਜਾ ਰਿਹਾ ਤੁਹਾਨੂੰ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਨਾ ਆਵੇ। ਇਹ ਲੜਕੀਆਂ ਦੀ ਮੈਰਿਟ ਲਿਸਟ ਆ ਜਿਹੜੀ ਤੁਸੀਂ ਦੇਖ ਰਹੇ ਹੋਗੇ। ਚਾਰ ਕੈਟਾਗਰੀਆਂ ਬਣਾਈਆਂ ਦੇ ਵਿੱਚ open, private school, women house headed ਤੇ ਡਿਸੇਬਲਡ। ਓਪਨ ਤੋਂ ਭਾਵ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ, ਪ੍ਰਾਈਵੇਟ ਵਾਲਿਆਂ ਦਾ ਕੋਟਾ ਹੁੰਦਾਗਾ। ਵੂਮੈਨ ਹਾਊਸ ਹੈਡਡ ਉਹ ਹੁੰਦੇ ਨੇਗੇ ਜਿਹੜੇ ਘਰ ਔਰਤਾਂ ਚਲਾ ਰਹੀਆਂ ਨੇ ਸਿਰਫ, ਤੇ ਡਿਸੇਬਲਡ ਬੱਚੇ ਜਿਹੜਾ ਕੋਈ ਅਸਮਰੱਥ ਬੱਚੇ ਨੇਗੇ। ਤਾਂ ਇਸ ਟੌਪ ਕੀਤਾ ਗਾ ਸਿਮਰਨ ਨੇ ਓਪਨ ਦੀ। ਦੇਖਦੇ ਹਾਂ ਆਪਾਂ, ਓਪਨ ਤੋਂ ਭਾਵ ਆ ਕਿ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ। ਇੱਕ ਸੌ ਅਠੱਤੀ ਨੰਬਰ ਆ ਸਿਮਰਨ ਦੇ, ਪਹਿਲਾ ਰੈਂਕ ਹੈਗਾ। ਫਿਰ ਅੱਗੇ ਇੱਕ ਸੌ ਤੀਹ, ਅਠਾਈ, ਸਤਾਈ, ਇਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਦੇਖ ਸਕਦੇ ਹੋ ਰੈਂਕ। ਇੱਕ ਸੌ ਸਤਾਈ ਪੰਨਿਆਂ ਦੀ ਫਾਈਲ ਆ ਇਹ, ਤਾਂ ਤੁਸੀਂ ਇਸ ਵੀਡੀਓ ਨੂੰ ਪੌਜ਼ ਕਰਕੇ ਦੇਖ ਸਕਦੇ ਹੋ, ਰੋਕ ਸਕਦੇ ਹੋ, ਤੇ ਤੁਹਾਨੂੰ ਸਾਰੀ ਜਾਣਕਾਰੀ ਪ੍ਰਦਾਨ ਕਰੀਏ ਵੀ ਓਪਨ ਦੀ ਜਿਹੜੀ ਮੈਰਿਟ ਆ, ਉਹ ਰੈਂਕ ਆ ਕਿੱਥੋਂ ਕੁ ਤੱਕ ਗਿਆ ਓਪਨ ਦਾ। ਆਓ ਆਪਾਂ ਇਸ ਨੂੰ ਜਾਣਨ ਦੀ ਕੋਸ਼ਿਸ਼ ਜਿਹੜੀ ਲਗਾਤਾਰਤਾ ਦੇ ਵਿੱਚ ਕਰੀਏ ਤਾਂ ਕਿ ਵਿਦਿਆਰਥੀਆਂ ਨੂੰ ਜਿਹੜੀ ਭਲੀ ਭਾਂਤ ਸਾਰੀ ਗੱਲ ਸਪਸ਼ਟ ਹੋ ਜੇ। ਲਓ ਜੀ, ਚੱਲਦੇ ਹਾਂ ਆਪਾਂ ਓਪਨ ਤੇ। ਤਕਰੀਬਨ ਜਿਹੜਾ ਪਹੁੰਚ ਚੁੱਕੇ ਹਾਂ ਉਹ ਹੈ ਓਪਨ ਕੈਟਾਗਰੀ ਦੇ ਵਿੱਚ ਦਸ ਛੇ ਪੱਚੀ ਪਹੁੰਚ ਰਹੇ ਹਾਂ ਅਸੀਂ ਅੱਗੇ ਦੀ ਅੱਗੇ। ਹਾਂ, ਕਾਫੀ ਪੈਂਤੀ ਨੰਬਰ ਪੰਨੇ ਦੀ ਫਾਈਲ ਤੇ ਆ ਗਏ, ਕਿਉਂਕਿ ਇੰਨੀ ਹੌਲੀ ਫਿਰ ਫਾਈਲ ਚਲਾਉਣੀ ਬਹੁਤ ਟਾਈਮ ਲੱਗ ਜਾਣਾ ਇਸ ਚੀਜ਼ ਤੇ, ਤਾਂ ਜੋ ਅਸੀਂ ਇਸ ਨੂੰ ਥੋੜ੍ਹਾ ਜਿਹਾ ਰਫਤਾਰ ਵਧਾ ਰਹੇ ਹਾਂ ਤਾਂ ਕਿ ਤੁਹਾਨੂੰ category wise ਪਤਾ ਲੱਗ ਜੇ ਮੋਟੇ ਤੌਰ 'ਤੇ। ਬਾਕੀ ਤੁਸੀਂ ਆਪਣਾ ਜਿਹੜਾ ਕੈਟਾਗਰੀ ਮੁਤਾਬਕ ਦੇਖ ਵੀ ਸਕਦੇ ਹੋਗੇ ਫਿਰ ਉੱਥੇ, ਕੋਈ ਔਖਾ ਨਹੀਂ ਹੈਗਾ ਕਾਰਜ ਇਹ ਬਿਲਕੁਲ ਵੀ। ਦੇਖੋ ਜੀ, ਆਪਾਂ ਅੱਗੇ ਵਧ ਰਹੇ ਹਾਂ, ਪਹੁੰਚ ਚੁੱਕੇ ਹਾਂ ਅਸੀਂ। ਓਪਨ ਕੈਟਾਗਰੀ ਆ ਰਹੀ ਹੈ ਜਿਹੜੀ ਚੱਲ ਰਹੀ ਹੈ ਹਾਲ ਤੱਕ। ਦੇਖੋ, ਪੱਚੀ ਸੌ ਸਤਾਸੀ ਤੱਕ ਵਗ ਗਿਆ ਲੜਕੀਆਂ ਦਾ ਜਿਹੜਾ ਹੈਗਾ ਰੈਂਕ, ਅੱਗੇ ਦੀ ਅੱਗੇ ਵਾਧਾ ਹੋਇਆ। ਛਿਹੱਤਰ ਪੰਨੇ 'ਤੇ ਪਹੁੰਚ ਗਏ ਆਪਾਂ। ਦੇਖੋ ਜੀ, ਇਹ ਪਹੁੰਚ ਚੁੱਕੇ ਹਾਂ ਅਸੀਂ ਅੱਗੇ ਤਰਾਸੀ ਪੰਨੇ 'ਤੇ ਜਾਂਦੇ ਹੋਏ ਬਕਾਇਦਾ ਤੌਰ 'ਤੇ ਪਚਾਸੀ, ਇਸ ਤੋਂ ਬਾਅਦ ਸਤਾਸੀ, ਵੱਖਰੇ ਵੱਖਰੇ ਪੰਨੇ ਜਿਹੜੇ ਇਸ ਦੇ ਵਿੱਚ ਬਣਦੇ ਨੇਗੇ। ਆਓ ਇਸ ਨੂੰ ਜਾਣਨ ਦਾ ਯਤਨ ਕਰੀਏ ਤਾਂ ਕਿ ਜਿਹੜੀ ਲਿਸਟ ਅਸੀਂ ਉਹ ਦੇਖ ਸਕੀਏ। ਦੇਖੋ ਜੀ, ਓਪਨ ਵਾਲੇ ਜਿਹੜੇ ਪੈਂਤੀ ਸੌ ਛਿਆਨਵੇਂ ਬੱਚੇ ਆ ਜੀ, ਇਹ ਪੈਂਤੀ ਸੌ ਛਿਆਨਵੇਂ, ਤਾਂ ਛਿਹੱਤਰ ਨੰਬਰ 'ਤੇ ਆ ਕੇ ਜਿਹੜੀ ਲੜਕੀਆਂ ਦੀ ਮੈਰਿਟ ਉਹ ਰੁਕੀ ਹੈਗੀ ਓਪਨ ਦੇ ਵਿੱਚ। ਉਸ ਤੋਂ ਬਾਅਦ ਪ੍ਰਾਈਵੇਟ ਸਕੂਲ ਦੇ ਚੱਲੇ ਨੇ ਜੀ, ਇੱਕ ਇੱਕ ਰੈਂਕ ਤੋਂ ਇੱਕ ਸੌ ਬਾਈ ਵਾਲਾ ਬੱਚਾ, ਇੱਕ ਸੌ ਵੀਹ ਵਾਲਾ। ਤਾਂ ਪ੍ਰਾਈਵੇਟ ਸਕੂਲਾਂ ਦਾ ਆਪਾਂ ਦੇਖਦੇ ਹਾਂ ਕਿੱਥੋਂ ਤੱਕ ਰੈਂਕ ਜਾਂਦਾ ਇਹਨਾਂ ਦਾ ਪ੍ਰਾਈਵੇਟ ਸਕੂਲ ਦਾ। ਪੀ ਵੀ ਟੀ ਸਕੂਲ, ਜਾਣੀ ਕਿ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਬੱਚੇ ਨੇਗੇ, ਤਾਂ ਇਹਨਾਂ ਦਾ ਦੇਖੀਏ ਆਪਾਂ ਕਿੱਥੋਂ ਤੱਕ ਜਿਹੜੀ ਮੈਰਿਟ ਗਈ ਹੈਗੀ।
ਪ੍ਰਾਈਵੇਟ ਸਕੂਲ ਦੀ। ਸੋ ਪ੍ਰਾਈਵੇਟ ਸਕੂਲ ਦੀ ਦੇਖਦੇ ਹਾਂ ਜੀ ਆਪਾਂ, ਪੰਜ ਸੌ ਅੱਸੀ ਬੱਚੇ ਆ ਜੀ ਪ੍ਰਾਈਵੇਟ ਸਕੂਲਾਂ ਦੇ, ਪੰਜ ਸੌ ਅੱਸੀ, ਪੰਜ ਸੌ ਅੱਸੀ ਰੈਂਕ ਹੈਗਾ, ਤਰਵੰਜਾ ਨੰਬਰ, ਤਰਵੰਜਾ ਲਾਸਟ ਆ ਜੀ ਇਹਨਾਂ ਦਾ, ਤਰਵੰਜਾ ਨੰਬਰ ਤੱਕ ਪਹੁੰਚੇ ਨੇਗੇ ਬੱਚੇ, ਕਿਉਂਕਿ ਤਰਵੰਜਾ ਨੰਬਰਾਂ ਵਾਲਾ ਜਿਹੜਾ ਕੈਟਾਗਰੀ ਵਿੱਚ ਉਹ ਐਲੀਜੀਬਲ ਆ, ਇਦੋਂ ਘੱਟ ਤਾਂ ਜਿਹੜਾ ਡਿਸਕੁਆਲੀਫਾਈਡ ਹੀ ਆ। ਫਿਰ ਫਿਰ ਅੱਗੇ ਡਬਲਿਊ ਐਚ ਐਚ ਵਾਲੇ ਜੀ ਇੱਕ ਸੌ ਤੇਰਾਂ ਨੰਬਰ ਪਹਿਲਾ ਰੈਂਕ ਆ ਜਿਹੜਾ ਅੰਕਿਤਾ ਦਾ। ਡਬਲਿਊ ਐਚ ਐਚ ਵਾਲੇ ਬੱਚੇ ਆਪਾਂ ਦੇਖਦੇ ਹਾਂ ਕਿੱਥੋਂ ਤੱਕ ਨੇਗੇ। ਡਬਲਿਊ ਐਚ ਐਚ ਵਾਲੇ ਬੱਚੇ ਅਸੀਂ ਦੇਖ ਰਹੇ ਹਾਂ, ਇਹ ਹੈਗੇ ਨੇ, ਅੱਗੇ ਦੀ ਅੱਗੇ ਵੇਖੀ ਆਪਾਂ ਡਬਲਿਊ ਐਚ ਐਚ, ਇਹ ਬੱਚੇ ਹੈਗੇ ਜੀ ਤਕਰੀਬਨ ਕਿੱਥੋਂ ਤੱਕ ਨੇ, ਆਓ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਡਬਲਿਊ ਐਚ ਐਚ ਵਾਲੇ ਹੈਗੇ ਜੀ ਜਿਹੜੇ ਚਾਰ ਸੌ ਛਿਆਸੀ ਬੱਚੇ ਨੇ, ਇਹ ਲਾਸਟ ਤਰਵੰਜਾ ਨੰਬਰ ਆ ਜੀ। ਫੇਰ ਡਿਸੇਬਲਡ ਬੱਚੇ ਬਹੁਤ ਘੱਟ ਨੇਗੇ, ਸਿਰਫ ਤੇਰਾਂ ਆ ਜਿਹੜੇ ਛਿਆਸੀ, ਚੁਰਾਸੀ, ਛਿਹੱਤਰ, ਪਝੱਤਰ, ਸੱਤਰ, ਇਕਾਹਠ, ਚੁਰੰਜਾ, ਤਰਵੰਜਾ ਨੰਬਰ ਤੱਕ। ਤਰਵੰਜਾ ਨੰਬਰ ਤੋਂ ਕਿਸੇ ਦੇ ਘੱਟ ਨੰਬਰ ਨਹੀਂ ਚਾਹੀਦੇ। ਸੋ ਇਹ ਤੁਸੀਂ ਮੈਰਿਟ ਸੂਚੀ ਆਪਣੀ ਜਿਹੜੀ ਦੇਖ ਸਕਦੇ ਹੋ। ਵੱਧ ਤੋਂ ਵੱਧ ਜਾਣਕਾਰੀ ਆਪਾਂ ਬੱਚਿਆਂ ਤੱਕ ਪਹੁੰਚਾਈਏ।